ਹੋਈ ਵੀ ਰਾਤ ਤੇ ਦਵਾਈ ਕੱਲੀ ਨਾ ਨਹੀਂ, ਮੈਂ ਤੈਨੂੰ ਕਿਹਾ ਸੀ ਨਾ ਭਾਜੀ, ਟੀਕਾ ਲਵਾਉਣਾ ਪੈਣਾ, ਉਦੋਂ ਬਿਨਾਂ ਨਹੀਂ ਠੀਕ ਹੋਣਾ ਇਹਨੇ।
ਲਵਾਉਣਾ ਟੀਕਾ?
ਲਵਾਉਣਾ। ਹੂੰ ਆ ਉਹ ਚਿਕ ਚਿਕ ਗਵਾਚ ਗਿਆ ਸੀ।
ਜੇ ਡੰਗਰਾਂ 'ਚ ਇੱਕ ਵੜ ਗਿਆ ਤਾਂ ਵੀ ਸਾਰਾ ਦਿਨ ਨਹੀਂ ਨਿਕਲਣਾ, ਦੋ ਵੜ ਗਏ ਤਾਂ ਵੀ ਨੀ ਨਿਕਲਣਾ, ਤਿੰਨ ਵੜ ਗਏ ਤਾਂ ਵੀ ਨਹੀਂ, ਚਾਰ ਵੜ ਗਏ ਸੁੱਟਿਆ ਜਾਂਦਾ, ਪਤਾ ਨਹੀਂ ਮੱਝਾਂ ਦੀਆਂ ਪੂਛਾਂ 'ਚ ਗੋਹਾ ਕੱਢਦੇ ਰਹਿੰਦੇ।
ਤੇ ਉਧਰ ਜਾ ਵੜਿਆ ਵਾਂ, ਉਹ ਵੇਖ ਲੈ ਚਾਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਠੰਡ ਲੱਗੀ ਨਹੀਂ ਤੈਨੂੰ ਠੰਡ ਹੈ? ਟੀਕਾ ਲਵਾ ਕੇ ਲਿਆਈਏ ਡਾਕਟਰ ਤੋਂ, ਨਹੀਂ ਠੀਕ ਹੋਈ ਵੀ ਰਾਤ ਤੇ ਦਵਾਈ ਕੱਲੀ ਨਾ ਨਹੀਂ, ਮੈਂ ਤੈਨੂੰ ਕਿਹਾ ਸੀ ਨਾ ਭਾਜੀ, ਟੀਕਾ ਲਵਾਉਣਾ ਪੈਣਾ, ਉਦੋਂ ਬਿਨਾਂ ਨਹੀਂ ਠੀਕ ਹੋਣਾ ਇਹਨੇ।
ਲਵਾਉਣਾ ਟੀਕਾ?
ਲਵਾਉਣਾ ਲਵਾਉਣਾ। ਠੰਡ ਲੱਗੀ ਆ ਤੈਨੂੰ?
ਨਹੀਂ ਲਾਉਂਦੇ, ਨਹੀਂ ਲਾਉਂਦੇ, ਨਹੀਂ।
ਨਹੀਂ ਨਹੀਂ, ਲਾਉਣਾ ਪੈਣਾ ਟੀਕਾ। ਮੱਪੀ ਤੋਂ ਲੈ ਕੇ ਜਾਣਾ ਅੱਜ ਇਹਨੂੰ, ਗੱਡੀ 'ਚ ਸੱਟਦਾ ਇਹਨੂੰ ਮਗਰ ਡਿੱਗੀ 'ਚ। ਤੈਨੂੰ ਮੈਂ ਬੰਦ ਕਰਕੇ ਡਿੱਗੀ ਤੇ ਮੈਂ ਤੈਨੂੰ ਲੈ ਜਾਣਾ ਵਾ, ਟੀਕਾ ਲਵਾ ਕੇ ਲਿਆਉਂ, ਤੂੰ ਬਿਨਾਂ ਟੀਕੇ ਤੋਂ ਨਹੀਂ ਠੀਕ ਹੁੰਦੀ। ਗੋਲੋ ਜੀਏ, ਮੂੰਹ ਵੇਖ ਕਿਵੇਂ ਸੁੱਟਿਆ ਵੇਖ।
ਪਿੱਛੇ ਹੋ।
ਓ ਓ ਓ ਰੋਣ ਵਾਲਾ ਮੂੰਹ ਬਣਾਇਆ ਹੁਣ।
ਇੱਧਰ ਹੋਏ Prabh, ਤੂੰ ਇੱਧਰ ਆ ਪੁੱਤ।
ਰਾਤ ਤੈਨੂੰ ਦਵਾਈ ਨਹੀਂ ਠੀਕ ਹੋਈ ਨਾ ਤੂੰ? ਨਹੀਂ ਹੋਈ ਠੀਕ, ਕਦੋਂ ਹੋਈ ਠੀਕ ਤੂੰ? ਹੂੰ ਲੱਡੂ ਗੋਲ ਮਟੋਲ ਜੀਏ। ਕਦੇ ਤੂੰ ਆਹ ਨਹੀਂ ਖਾਣਾ, ਕਦੇ ਤੂੰ ਉਹ ਨਹੀਂ ਖਾਣਾ।
ਪਾਪਾ ਨੇ ਤੇ ਲੱਸੀ
ਹੈਂ?
ਪਾਣੀ
ਤੈਨੂੰ ਪਾਣੀ ਲਿਆ ਦੇਣੀ।
ਤੇ ਤੂੰ ਖਾਣਾ ਕੀ ਆ ਨੀ ਗੱਟੋ ਜੀਏ? ਅੱਛਾ, ਖੀਰ ਨੂੰ ਤਾਂ ਬਹੁਤ ਤੇਜ਼ੀ ਨਾਲ ਹੱਥ ਕੀਤੇ। ਸੇਵੀਆਂ ਮਿੱਠੇ ਨੂੰ ਤਾਂ ਬਹੁਤ ਛੇਤੀ ਜਾਨੀ ਹੈ, ਹੈਂ ਤੂੰ ਗੋਲ ਮਟੋਲ ਜੀ, ਐਡੀ ਮੋਟੀ ਅੱਗੇ ਹੋਈ ਮੈਨੂੰ ਨਾ ਆ ਉਹ ਚਿਕ ਚਿਕ ਲੈ ਗੋਲ ਕੁੱਤ ਕੁੱਤਾ ਕਰੀਏ। ਉਹ ਰੁੱਸ ਗਈ, ਰੁੱਸ ਗਈ, ਕਹਿੰਦੀ ਟੀਕਾ ਲਵਾਤਾ। ਬੈਠੋ ਭਾਜੀ, ਨਾਲ ਬਣਾਓ ਇਹਨੂੰ।
ਪੀੜ ਤਾਂ ਲੱਗੀ ਨਹੀਂ ਪੁੱਤ, ਟੀਕਾ ਲਾਇਆ ਹੀ ਨਹੀਂਗਾ।
ਨਹੀਂ ਹੁੰਦੀ ਪੀੜ, ਪੀੜ ਤਾਂ ਹੋਣੀ ਨਹੀਂ ਦਈ।
ਉਹ ਨਾ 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 ਨਾ।
ਓ ਓ ਟੀਕਾ ਜਾਣ ਕੇ ਲਵਾਇਆ ਸੀ ਪਾਪੇ ਹੋਣਾ ਨੇ।
ਪੁੱਤ ਠੀਕ ਹੋ ਜਾਏਗਾ ਤੂੰ ਵਧੀਆ।
ਜਾਣ ਕੇ ਲਵਾਇਆ ਸੀ।
ਰੇਸ਼ਾ ਜਾ ਦੇ।
ਜਾਣ ਕੇ ਲਵਾਇਆ ਸੀ।
ਕਿਹਾ ਸੀ ਮੈਂ ਤਾਂ।
ਬਹਾਨੇ ਨਾਲ ਲਵਾ ਲਿਆ ਸੀ, ਤੇਰੇ ਟੀਕਾ ਲਵਾਦਾ ਬਹਾਨੇ ਨਾਲ।
ਨਹੀਂ, ਡਾਕਟਰ ਨੇ ਕਿਹਾ ਸੀ ਪੁੱਤ ਛੇਤੀ।
ਗੋਲੀ ਖਵਾ ਕੇ ਟੀਕਾ ਲਵਾਦਾ ਨਾਲ ਹੀ ਕੇ।
ਡਾਕਟਰ ਨੇ ਆਖਿਆ ਸੀ।
ਗਵਾਚ ਗਿਆ ਸੀ। ਕੀ ਹਾਲ ਹੈ? ਠੀਕ ਹੈ? Good morning, have a nice day, thank you.
ਕਹਿਣਾ ਚਾਹੀਂਗੇ ਇਹਨਾਂ ਨੂੰ, ਆ ਗੋਰੇ ਨੂੰ, ਕੰਮੂ ਨੂੰ?
ਮੈਂ ਕਹਿੰਦੀ ਵੀ ਘੰਟਾ ਦੋ ਵੀ ਅੱਛਾ, ਜੇ ਡੰਗਰਾਂ 'ਚ ਇੱਕ ਵੜ ਗਿਆ ਤਾਂ ਵੀ ਸਾਰਾ ਦਿਨ ਹੀ ਨਿਕਲਣਾ, ਦੋ ਵੜ ਗਏ ਤਾਂ ਵੀ ਨੀ ਨਿਕਲਣਾ, ਤਿੰਨ ਵੜ ਗਏ ਤਾਂ ਵੀ ਨਹੀਂ, ਚਾਰ ਵੜ ਗਏ, ਗੋਹੇ ਨਹੀਂ ਔਂਤਰਾ ਸੁੱਟਿਆ ਜਾਂਦਾ, ਪਤਾ ਨਹੀਂ ਮੱਝਾਂ ਦੀਆਂ ਪੂਛਾਂ 'ਚ ਗੋਹਾ ਕੱਢਦੇ ਰਹਿੰਦੇ ਸਾਰਾ ਦਿਨ, ਗੋਹਾ ਹੀ ਔਂਤਰਾ ਵੀ ਉੱਥੇ ਲੰਮਾ ਹੋਇਆ ਰਹਿੰਦਾ ਤੇ ਗੋਹਾ ਹੀ ਲੰਮਾ।
ਓਏ ਗੋਏ ਵਾਲਿਓ, ਗੋਏ ਗੋਹਾ ਹੀ ਕੱਢੀ ਜਾਂਦੇ ਆਦਾ ਦਿਨ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।